chandigarh ਗ੍ਰਨੇਡ ਅਟੈਕ ਮਾਮਲੇ ਦੇ ਵਿੱਚ ਅੰਮ੍ਰਿਤਸਰ ਅਦਾਲਤ ਦੇ ਵਿੱਚ ਦੋਵੇਂ ਮੁਲਜ਼ਮਾਂ ਦੀ ਪੇਸ਼ੀ ਹੋਈ ਹੈ। ਰੋਹਨ ਮਸੀਹ ਤੇ ਵਿਸ਼ਾਲ ਮਸੀਹ ਨੂੰ ਪੇਸ਼ ਕੀਤਾ ਗਿਆ। ਵੀਹ ਤਰੀਕ ਤੱਕ ਦਾ ਰਿਮਾਂਡ ਹਾਸਲ ਕੀਤਾ ਗਿਆ। chandigarh ਬਲਾਸਟ ਮਾਮਲੇ ਦੇ ਵਿੱਚ ਵਿਸ਼ਾਲ ਮਸੀਹ ਦੀ ਪੇਸ਼ੀ ਹੋਈ ਤੇ ਵੀਹ ਦਿਨ ਵੀਹ ਤਰੀਕ ਤੱਕ, ਇੱਥੇ ਦੱਸ ਦਈਏ ਪੰਦਰਾਂ ਤਰੀਕ ਹੈ ਜਿਵੇਂ ਅੱਜ, ਤਾਂ ਵੀਹ ਤਰੀਕ ਤੱਕ ਰਿਮਾਂਡ ਮਿਲਿਆ ਪੁਲਿਸ ਨੂੰ। ਪੁਲਿਸ ਨੇ ਮਾਮਲੇ ਵਿੱਚ ਦੋਵੇਂ ਮੁਲਜ਼ਮਾਂ ਦੀ ਗ੍ਰਿਫਤਾਰੀ ਕੀਤੀ ਸੀ। ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਦੋਵੇਂ ਮੁਲਜ਼ਮ ਸੀ ਤੇ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਵਿਸ਼ਾਲ ਮਸੀਹ ਹੈ। ਦਿੱਲੀ ਤੋਂ ਵਿਸ਼ਾਲ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਵੀਹ ਤਰੀਕ ਤੱਕ ਰਿਮਾਂਡ ਤੇ ਭੇਜ ਦਿੱਤਾ ਗਿਆ ਵਿਸ਼ਾਲ ਨੂੰ। ਤਾਂ chandigarh ਬਲਾਸਟ ਮਾਮਲੇ ਵਿੱਚ ਵਿਸ਼ਾਲ ਮਸੀਹ ਦੀ ਪੇਸ਼ੀ ਹੋਈ ਹੈ। chandigarh ਬਲਾਸਟ ਮਾਮਲੇ ਦੇ ਵਿੱਚ ਇੱਥੇ ਦੱਸ ਦਈਏ ਸੈਕਟਰ ਦਸ ਪੋਸ਼ ਏਰੀਆ ਮੰਨਿਆ ਜਾਂਦਾ ਹੈ chandigarh ਦਾ, ਤੇ ਸੈਕਟਰ ਦਸ ਦੇ ਰਿਹਾਇਸ਼ੀ ਇਲਾਕੇ ਦੇ ਵਿੱਚ ਜਾ ਕੇ ਇੱਕ ਕੋਠੀ ਦੇ ਅੰਦਰ ਬੰਬਨੁਮਾ ਚੀਜ਼ ਸੁੱਟੀ ਜਾਂਦੀ ਹੈ ਤੇ ਜਦੋਂ ਬੰਬਨੁਮਾ ਚੀਜ਼ ਸੁੱਟਣ ਦੀ ਜਾਣਕਾਰੀ ਮਿਲਦੀ ਹੈ chandigarh ਪ੍ਰਸ਼ਾਸਨ ਨੂੰ, ਤਾਂ ਐਸਐਸਪੀ, ਏਜੀਟੀਐਫ, ਐਨਆਈਏ ਤੇ ਡੌਗ ਸਕੁਐਡ ਤੇ ਉੱਥੇ ਹੀ ਦੇਖਿਆ ਗਿਆ ਕਿ ਬੰਬ ਸਕੁਐਡ ਦੀਆਂ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ ਤੇ ਫਿਰ ਪੁਲਿਸ ਨੇ ਇੱਥੇ ਕਾਰਵਾਈ ਕਰਦਿਆਂ ਦੋਵੇਂ ਮੁਲਜ਼ਮਾਂ ਦੀ ਗ੍ਰਿਫਤਾਰੀ ਕੀਤੀ। ਤਾਂ ਵੀਹ ਤਰੀਕ ਤੱਕ ਦਾ ਰਿਮਾਂਡ ਇੱਥੇ ਪੁਲਿਸ ਨੂੰ ਹਾਸਲ ਹੋਇਆ। chandigarh ਗ੍ਰਨੇਡ ਅਟੈਕ ਮਾਮਲੇ ਦੇ ਵਿੱਚ ਵੀਹ ਤਰੀਕ ਤੱਕ ਦੇ ਰਿਮਾਂਡ ਤੇ ਹੈ ਵਿਸ਼ਾਲ। ਅੰਮ੍ਰਿਤਸਰ ਕੋਰਟ ਨੇ ਵੀਹ ਤਰੀਕ ਤੱਕ ਰਿਮਾਂਡ ਵਿੱਚ ਭੇਜਿਆ ਤੇ ਉੱਥੇ ਦੱਸ ਦਈਏ ਦਿੱਲੀ ਤੋਂ ਵਿਸ਼ਾਲ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਵੀਹ ਤਰੀਕ ਤੱਕ ਹੁਣ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। chandigarh ਵਿੱਚ ਸੈਕਟਰ ਦਸ ਦੇ ਵਿੱਚ ਅਟੈਕ ਕੀਤਾ ਗਿਆ ਸੀ ਬੰਬਨੁਮਾ ਚੀਜ਼ ਨਾਲ, ਜਿਸ ਤੋਂ ਬਾਅਦ ਕਾਫੀ ਦਹਿਸ਼ਤ ਦਾ ਮਾਹੌਲ ਪੂਰੇ ਇਲਾਕੇ ਦੇ ਵਿੱਚ ਨਜ਼ਰ ਆਇਆ ਸੀ।
ਕਿੰਨੇ ਜੀ ਨੇ ਘਰ 'ਚ?
ਹਾਂਜੀ, ਅਸੀਂ ਪੰਜ ਲੋਕ ਹਾਂ, ਛੇ।
ਪਰਿਵਾਰ 'ਚ ਕਿੰਨੇ ਲੋਕ? ਅੱਛਾ ਜੀ, ਤੇ ਵਿਸ਼ਾਲ ਕੀ ਕਰਦਾ ਸੀ?
ਹਾਂਜੀ, ਉਹ ਲੱਕੜ ਦਾ ਕੰਮ ਕਰਦਾ ਸੀ।
ਤੇ ਇਸ ਕੰਮ 'ਚ ਕਿੱਦਾਂ ਪੈ ਗਿਆ?
ਇਸ ਕੰਮ 'ਚ, ਲੱਕੜ ਦੇ ਕੰਮ 'ਚ ਇੱਕ ਮੁੰਡੇ ਨਾਲ ਗਿਆ ਸੀ, ਉਹਦੇ ਨਾਲ ਹੀ ਬਸ।
ਤੇ ਕੀ ਹੋਇਆ ਕੀ?
ਬਸ ਇਥੋਂ ਕੰਮ ਤੋਂ ਗਿਆ, ਕੰਮ ਤੋਂ ਸਿਸਟਮ ਇਹਨਾਂ ਦਾ ਪਤਾ ਨਹੀਂ ਕੀ, ਮਤਲਬ ਕਿਸ ਤਰ੍ਹਾਂ ਇਕੱਠੇ ਕੰਮ ਕਰਦੇ ਕੀ, ਉਹ ਮੁੰਡੇ ਦਾ ਪਹਿਲਾਂ ਕੋਈ ਹੈਗਾ, ਕੋਈ ਕੀ ਚੱਕਰ ਹੈਗਾ ਕਿ ਨਹੀਂ ਵੀ ਹੈਗਾ, ਬਸ ਇਹੀ।
ਤੇ ਤੁਹਾਨੂੰ ਕਿਤੋਂ ਕਦੋਂ ਪਤਾ ਲੱਗਿਆ ਇਹ ਗੱਲ?
ਹਾਂਜੀ, ਸਾਨੂੰ ਅੱਜ ਤੋਂ ਇਹ ਚੱਕਰ ਬਣਿਆ ਫੇਰ ਪਤਾ ਲੱਗਾ।
ਤੁਹਾਨੂੰ ਕਦੋਂ ਪਤਾ ਲੱਗਾ? ਬਲਾਸਟ ਤੋਂ ਬਾਅਦ ਪਤਾ ਲੱਗਾ?
ਹਾਂਜੀ।
ਕਿੰਨਾ ਚਿਰ ਹੋ ਗਿਆ ਘਰ ਨਹੀਂ ਸੀ ਆਇਆ?
ਹਾਂਜੀ, ਘਰ ਤੇ ਅੱਗੇ ਵੀ ਆਉਂਦੇ, ਪੰਦਰਾਂ ਵੀਹ ਦਿਨਾਂ ਬਾਅਦ ਆ ਜਾਂਦੇ, ਜਾਣੀ ਕਿ ਮਹੀਨਾ ਲਾ ਕੇ ਕੰਮ ਤੋਂ ਆ ਜਾਂਦੇ, ਫੇਰ ਇਸ ਤਰ੍ਹਾਂ ਘੁੰਮ ਫਿਰ ਕੇ ਚੱਲ ਜਾਂਦਾ ਸੀ।
ਘਰ ਆਏ ਨੂੰ ਕਿੰਨਾ ਚਿਰ ਹੋ ਗਿਆ? ਹਾਂ, ਲਾਸਟ ਟਾਈਮ ਕਦੋਂ ਆਇਆ ਸੀ?
ਬਸ ਫੇਰ ਜਾ ਕੇ ਆ ਉਹ ਬਾਬੇ ਦੇ ਵਿਆਹ ਦੇ ਦਿਨ ਆਇਆ ਸੀ।
ਇਹੋ ਹੀ ਜਦੋਂ ਖਬਰ ਹੀ ਪਹੁੰਚੀ, ਸਾਨੂੰ ਕੋਈ ਪਤਾ ਨਹੀਂ। ਜੇ ਸਾਨੂੰ ਪਤਾ ਹੁੰਦਾ ਅਸੀਂ ਆਪਣੇ ਬੱਚੇ ਨੂੰ ਡੱਕ ਲੈਂਦੇ, ਸਾਨੂੰ ਖਬਰ ਨਹੀਂ ਕੋਈ ਵੀ। ਇਹ ਲੱਕੜ ਮਿਸਤਰੀ ਦਾ ਸਿੱਖਣ ਡਿਆ ਜੋ ਨਾਲ ਲੇਬਰ ਦਾ ਕੰਮ ਵੀ ਲੈਂਦਾ ਸੀ।
ਹਿਮਾਚਲ।
ਜੀ ਪਿੰਡ ਵਿੱਚ ਰਿਕਾਰਡ ਬਹੁਤ ਚੰਗਾ, ਪਿੰਡ ਵਿੱਚ ਠੀਕ, ਜੋ ਸਿੱਖਿਆ ਤੇ ਬਾਹਰੋਂ ਸਿੱਖਿਆ, ਪਿੰਡ 'ਚ ਨਹੀਂ ਕਰਦਾ। ਘਰ ਤੇ ਬਹੁਤ ਮਾੜੇ ਹਾਲਾਤ ਨੇ, ਪਿਓ ਗਰੀਬ ਹੈ, ਲੱਤੋਂ ਲੰਗਾ ਹੈ ਤੇ ਮਾਤਾ ਵੀ ਬਾਹਰ ਲੋਕਾਂ ਦਾ ਘਰਾਂ 'ਚ ਕੰਮ ਕਰਦਾ।
ਠੀਕ ਹੈ ਜੀ, ਪਿੰਡ ਦੇ ਵਿੱਚ ਹੀ।
ਪਿੰਡ ਵਿੱਚ ਸਹੀ।
ਲਾਲਚ ਲੱਗਦਾ ਕਿਤੇ ਪੈਸੇ ਦਾ?
ਪਤਾ ਨਹੀਂ ਹੈ ਸਾਨੂੰ, ਇਹ ਤਾਂ ਉਹ ਜਾਣੇ, ਉੱਪਰ ਵਾਲਾ ਜਾਣੇ, ਸਾਨੂੰ ਪੈਸੇ ਦਾ ਨਹੀਂ ਪਤਾ।
ਤਾਂ ਹੁਣ ਰਿਮਾਂਡ ਪੁਲਿਸ ਨੇ ਹਾਸਲ ਕਰ ਲਿਆ ਹੈ ਤੇ ਹੁਣ ਪੁੱਛਗਿੱਛ ਦੌਰਾਨ ਕੀ ਖੁਲਾਸੇ ਹੁੰਦੇ ਨੇ, ਆਖਰ ਕਿਸ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਆਖਿਆ ਸੀ, ਕਿੱਥੇ ਤੱਕ ਇਸ ਹਮਲੇ ਦੇ ਤਾਰ ਜੁੜ ਰਹੇ ਨੇ, ਇਹ ਖੁਲਾਸੇ ਕੁਝ ਹੀ ਦਿਨ ਵਿੱਚ ਹੋਣਗੇ।